ਕੈਨੇਡਾ ਵਿੱਚ ਪੰਜਾਬੀ ਕਿਸਾਨਾਂ ਲਈ ਸੁਨਹਿਰੀ ਮੌਕਾ। ਕੈਨੇਡਾ ਸਰਕਾਰ ਨੇ ਐਗਰੀ-ਫੂਡ ਪਾਇਲਟ ਪ੍ਰੋਗਰਾਮ ਚਲਾਇਆ ਹੈ, ਜੋ ਦੁਨੀਆ ਭਰ ਦੇ ਕਿਸਾਨਾਂ ਨੂੰ ਸਥਾਈ ਨਿਵਾਸ PR ਦਾ ਰਾਸਤਾ ਦਿੰਦਾ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਘੱਟੋ-ਘੱਟ 1 ਸਾਲ ਖੇਤੀ ਜਾਂ ਮੀਟ ਪ੍ਰੋਸੈਸਿੰਗ ਦਾ ਕੰਮ ਕਰਦੇ ਹੋ, ਤਾਂ PR ਲਈ ਅਰਜ਼ੀ ਦੇ ਸਕਦੇ ਹੋ। ਪਿਛਲੇ 2 ਸਾਲਾਂ ਵਿੱਚ 5000 ਤੋਂ ਵੱਧ ਲੋਕਾਂ ਨੇ ਇਸ ਪ੍ਰੋਗਰਾਮ ਰਾਹੀਂ ਸਥਾਈ ਨਿਵਾਸ ਪ੍ਰਾਪਤ ਕੀਤਾ ਹੈ। ਕੈਨੇਡਾ ਵਿੱਚ ਖੇਤੀ ਮਜ਼ਦੂਰਾਂ ਦੀ ਔਸਤ ਤਨਖਾਹ ਪ੍ਰਤੀ ਘੰਟਾ 20 ਤੋਂ 25 ਕੈਨੇਡੀਅਨ ਡਾਲਰ ਹੈ, ਜੋ ਮਹੀਨੇ ਦੀ 4 ਤੋਂ 5 ਲੱਖ ਰੁਪਏ ਬਣਦੀ ਹੈ। ਕੰਮਦਾਰਾਂ ਨੂੰ ਮੁਫਤ ਰਹਿਣ ਦੀ ਸਹੂਲਤ, ਸਿਹਤ ਬੀਮਾ ਅਤੇ ਪਰਿਵਾਰ ਨਾਲ ਰਹਿਣ ਦਾ ਅਧਿਕਾਰ ਵੀ ਮਿਲਦਾ ਹੈ। ਇਸ ਵੀਜ਼ਾ ਲਈ ਮੁੱਖ ਲੋੜਾਂ ਹਨ: 5 ਸਾਲ ਦਾ ਖੇਤੀ ਤਜਰਬਾ, ਜੋ ਕਿ ਪਰਿਵਾਰਕ ਖੇਤ ਵੀ ਗਿਣਿਆ ਜਾਂਦਾ ਹੈ, ਆਈਲਟਸ ਜਾਂ ਸੈਲਪਿਪ ਵਿੱਚ CLB4 ਦਾ ਸਕੋਰ, ਘੱਟੋ-ਘੱਟ 10ਵੀਂ ਕਲਾਸ ਦੀ ਪੜ੍ਹਾਈ ਅਤੇ ਖੇਤੀ ਸਰਟੀਫਿਕੇਟ, 50 ਸਾਲ ਤੋਂ ਘੱਟ ਉਮਰ। PR ਦਾ ਰਸਤਾ ਤਿੰਨ ਕਦਮਾਂ ਵਿੱਚ ਹੈ। ਕੈਨੇਡੀਅਨ EMPLOYER ਤੋਂ LMIA approved ਨੌਕਰੀ ਦਾ ਆਫਰ ਲੈਟਰ ਪ੍ਰਾਪਤ ਕਰੋ। ਕੈਨੇਡਾ ਵਿੱਚ 2 ਸਾਲ ਕੰਮ ਕਰਨ ਤੋਂ ਬਾਅਦ PR ਲਈ ਅਰਜ਼ੀ ਦੇਣ ਯੋਗ ਬਣ ਜਾਓਗੇ। ਐਕਸਪ੍ਰੈਸ ਐਂਟਰੀ ਵਿੱਚ 600 ਪੁਆਇੰਟਸ ਦਾ ਬੋਨਸ ਮਿਲੇਗਾ। ਮਾਨਸਾ ਦੇ ਹਰਪ੍ਰੀਤ ਸਿੰਘ ਨੇ 3 ਸਾਲ ਕੈਨੇਡਾ ਦੇ ਡੇਅਰੀ ਫਾਰਮ ਵਿੱਚ ਕੰਮ ਕਰਕੇ PR ਪ੍ਰਾਪਤ ਕੀਤੀ ਅਤੇ ਹੁਣ 18 ਏਕੜ ਦੀ ਜ਼ਮੀਨ ਦਾ ਮਾਲਕ ਹੈ। ਲੁਧਿਆਣਾ ਦੀ ਰਜਨੀ ਕੌਰ ਨੇ ਮੀਟ ਪਲਾਂਟ ਵਿੱਚ 2 ਸਾਲ ਕੰਮ ਕਰਕੇ ਆਪਣੇ ਪਰਿਵਾਰ ਨੂੰ ਕੈਨੇਡਾ ਲਿਜਾਇਆ। ਸਾਵਧਾਨ ਰਹੋ, ਕੇਵਲ IRC Canada immigration ਦੀ ਵੈਬਸਾਈਟ ਤੇ ਰਜਿਸਟਰਡ ਸਲਾਹਕਾਰਾਂ ਨਾਲ ਹੀ ਕੰਮ ਕਰੋ। ਨਕਲੀ ਨੌਕਰੀ ਦੇ ਇਕਰਾਰਨਾਮਿਆਂ ਤੋਂ ਬਚੋ। ਪੂਰੀ ਪ੍ਰਕਿਰਿਆ ਦਾ ਖਰਚਾ 5 ਲੱਖ ਰੁਪਏ ਤੱਕ ਹੋ ਸਕਦਾ ਹੈ। ਕੈਨੇਡਾ ਦਾ ਐਗਰੀ-ਫੂਡ ਪਾਇਲਟ ਪੰਜਾਬੀ ਕਿਸਾਨਾਂ ਲਈ ਸੁਨਹਿਰੀ ਮੌਕਾ ਹੈ, ਪਰ ਇਹ ਮਿਹਨਤ ਅਤੇ ਧੀਰਜ ਮੰਗਦਾ ਹੈ। ਸਹੀ ਜਾਣਕਾਰੀ ਨਾਲ ਤੁਸੀਂ ਵੀ ਸਫਲਤਾ ਪ੍ਰਾਪਤ ਕਰ ਸਕਦੇ ਹੋ। ਕੀ ਤੁਸੀਂ ਵੀ ਕੈਨੇਡਾ ਜਾਣ ਦੀ ਯੋਜਨਾ ਬਣਾ ਰਹੇ ਹੋ? ਕਮੈਂਟ ਵਿੱਚ ਆਪਣੇ ਵਿਚਾਰ ਸਾਂਝੇ ਕਰੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਇਸ ਤਰ੍ਹਾਂ ਦੀਆਂ ਅਪਡੇਟਸ ਤੋਂ ਜਾਣੂ ਰਹਿ ਸਕੋ।